ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਆਪਣੇ ਚੁਣਾਵੀ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਜਿੱਤ ਨੂੰ ਯਕੀਨੀ ਬਣਾਉਣ ਖਾਤਰ ਇੱਕ ਰੋਡ ਸ਼ੋਅ ਦਾ ਆਯੋਜਨ ਸੁਰਿੰਦਰ ਸਿੰਘ ਕੰਵਰ ਮਿੰਟੂ ਦੀ ਅਗਵਾਈ ਹੇਠ ਕੀਤਾ ਗਿਆ। ਇਸ ਰੋਡ ਸ਼ੋਅ ਤੋਂ ਬਾਅਦ ਇੱਕ ਹੰਗਾਮੀ ਬੈਠਕ ਦਾ ਆਯੋਜਨ ਵੀ ਕੀਤਾ ਗਿਆ, ਜਿਸ ਬੈਠਕ ਵਿੱਚ ਮੁੱਖ ਰੂਪ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵੀ ਸ਼ਿਰਕਤ ਕੀਤੀ ਤੇ ਉਹਨਾਂ ਨੇ ਲੋਕਾਂ ਨੂੰ ਵੋਟ ਅਪੀਲ ਵੀ ਕੀਤੀ। ਇਸ ਮੌਕੇ ਤੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਪਠਾਨਕੋਟ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੂੰ ਸਹਿਯੋਗ ਤੇ ਪਿਆਰ ਮਿਲ ਰਿਹਾ ਹੈ, ਇਹ ਉਹਨਾਂ ਦੀ ਜਿੱਤ ਨੂੰ ਯਕੀਨੀ ਵੀ ਬਣਾ ਰਿਹਾ ਹੈ ਤੇ ਉਹਨਾਂ ਦੇ ਵਿਸ਼ਵਾਸ ਨੂੰ ਹੋਰ ਪੱਕਾ ਵੀ ਕਰਦਾ ਜਾ ਰਿਹਾ ਕਿ ਉਹ ਇਸ ਸੀਟ ਨੂੰ ਜਿੱਤਣ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਲੋਕ ਨੀਤੀਆਂ ਤੋਂ ਪ੍ਰਭਾਵਿਤ ਹੁੰਦੇ ਨੇ, ਨਾ ਕਿ ਪਾਰਟੀਆਂ ਤੋਂ। ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਲੋਕਾਂ ਨੂੰ ਪਸੰਦ ਹੈ, ਲੋਕ ਉਹਨਾਂ ਨੂੰ ਅਪਣਾ ਵੀ ਰਹੇ ਹੈ ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਨਾਲ ਚੱਲ ਵੀ ਰਹੇ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਇਸ ਸਹਿਯੋਗ ਦੇ ਸਦਕੇ ਹੀ ਉਹਨਾਂ ਦੇ ਮਨ 'ਚ ਇਹ ਪੂਰੀ ਤਰ੍ਹਾਂ ਵਿਸ਼ਵਾਸ ਹੈ ਕਿ ਉਹ ਇਸ ਸੀਟ ਨੂੰ ਜਿੱਤਣ ਹੀ ਜਾ ਰਹੇ ਨੇ।
ਸਾਰੇ ਪਠਾਨਕੋਟ ਵਿਧਾਨ ਸਭਾ ਹਲਕੇ ਦੇ ਵੋਟਰਾਂ ਦਾ, ਪਠਾਨਕੋਟ ਸ਼ਹਿਰ ਦੇ ਲੋਕਾਂ ਦਾ, ਪਿੰਡਾਂ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਮੇਰੇ ਖਿਆਲ ਪਹਿਲੀ ਵਾਰੀ ਪਠਾਨਕੋਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਏਡਾ ਲਾਮਿਸਾਲ ਇਕੱਠ ਹੋਇਆ ਔਰ ਨਾਲ ਰੋਡ ਸ਼ੋਅ ਵੀ ਹੋਇਆ ਔਰ ਇੰਨਾ ਪਿਆਰ ਤੇ ਸਤਿਕਾਰ ਪਠਾਨਕੋਟ ਵਾਲਿਆਂ ਨੇ ਦਿਖਾਇਆ। ਵੈਸੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਚਾਰ ਰੈਲੀਆਂ ਹੋਈਆਂ। ਪਹਿਲੀ ਦੀਨਾਨਗਰ ਦੇ ਵਿੱਚ, ਫਿਰ ਤਾਰਾਗੜ੍ਹ ਭੋਆ ਵਿਧਾਨ ਸਭਾ ਹਲਕੇ 'ਚ, ਫਿਰ ਸੁਜਾਨਪੁਰ ਸ਼ਹਿਰ ਦੇ ਵਿੱਚ ਔਰ ਚੌਥੀ ਪਠਾਨਕੋਟ ਸ਼ਹਿਰ। ਸਾਰਿਆਂ ਦੇ ਵਿੱਚ ਹੀ ਬਹੁਤ ਵੱਡਾ ਰਿਸਪੌਂਸ ਸੀ, ਪਰ ਜੋ ਕਮਾਲ ਪਠਾਨਕੋਟ ਵਾਲਿਆਂ ਨੇ ਕੀਤਾ, ਜਿੰਨਾ ਪਿਆਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨਾਲ ਦਿਖਾਇਆ, ਮੈਂ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਸੰਕੇਤ ਵੀ ਆ ਕਿ ਐਤਕੀ ਪਰਿਸਥਿਤੀਆਂ ਬਦਲ ਰਹੀਆਂ। ਅੱਗੇ ਬੀਜੇਪੀ ਇੱਥੇ ਜ਼ਿਆਦਾ ਲੜਦੀ ਸੀ ਜਾਂ ਕਾਂਗਰਸ ਲੜਦੀ ਸੀ, ਪਰ ਹੁਣ ਲੋਕਾਂ ਦਾ ਮਨ ਬਦਲਿਆ। ਲੋਕੀ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਯਾਦ ਕਰਦੇ ਆ, ਸਾਡੇ ਰਾਜ ਭਾਗ ਨੂੰ ਯਾਦ ਕਰਦੇ ਆ, ਪੰਜਾਬ ਦੀ ਅਮਨ ਸ਼ਾਂਤੀ ਸਾਂਝੀਵਾਲਤਾ ਨੂੰ ਉਸ ਵੇਲੇ ਦੀ ਨੂੰ ਯਾਦ ਕਰਦੇ ਆ ਔਰ ਬਹੁਤ ਇਹਨਾਂ ਨੇ ਪਿਆਰ ਦਿਖਾਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਚੀਮਾ ਸਾਹਿਬ, ਪਾਰਟੀ 'ਚ ਇੰਨਾ ਮਾਣ ਸਨਮਾਨ ਮਿਲਣ ਦੇ ਬਾਵਜੂਦ ਵੀ ਰਾਜਕੁਮਾਰ ਗੁਪਤਾ ਪਾਰਟੀ ਨੂੰ ਅਲਵਿਦਾ ਕਹਿ ਗਏ, ਇਹਦੇ ਬਾਰੇ ਕੀ?
ਚਲੋ ਕੋਈ ਗੱਲ ਨਹੀਂ, ਜੇ ਕਿਤੇ ਨਹੀਂ ਦਿਲ ਲੱਗਦਾ, ਕਈ ਵਾਰੀ ਬੱਚਾ ਚੰਗੇ ਸਕੂਲ ਦਾਖਲ ਕਰਾਈਦਾ, ਉਹਦਾ ਨਹੀਂ ਦਿਲ ਲੱਗਦਾ, ਫਿਰ ਹਟਾ ਕੇ ਦੂਜੇ ਲਾਉਣਾ ਪੈਂਦਾ।
ਸਰ, ਉਹਨਾਂ ਨੇ ਵਿਧਾਨ ਸਭਾ
ਇਸ ਕਰਕੇ ਕੋਈ ਗੱਲ ਨਹੀਂ, ਬਾਅਦ ਚ ਉਹਨਾਂ ਨੂੰ ਲੱਗੇਗਾ ਵੀ ਮੇਰਾ ਫੈਸਲਾ ਠੀਕ ਨਹੀਂ ਹੈ।
ਸਰ, ਪਹਿਲਾਂ ਵੀ 2022 ਦੇ ਵਿੱਚ ਵੀ ਉਹਨਾਂ ਨੇ ਇਦਾਂ ਕੀਤਾ, ਭਾਜਪਾ ਛੱਡ ਕੇ ਅਕਾਲੀ ਦਲ ਜੁਆਇਨ ਕੀਤੀ ਸੀ। ਹੁਣ ਵੀ ਲੋਕ ਸਭਾ ਦੇ ਚੁਣਾਵ ਪ੍ਰਚਾਰਾਂ ਦੇ ਸਿਰਫ 5 ਦਿਨ ਰਹਿ ਗਏ ਆ, ਉਹ 5 ਦਿਨ ਦੇ ਵਿੱਚ ਹੀ ਉਹ ਪਾਰਟੀ ਛੱਡ ਕੇ ਚਲ ਗਿਆ। ਸਰ, ਕੀ ਉਹਦਾ ਸੁਭਾਅ ਇਦਾਂ ਦਾ ਕਿ
ਤੁਸੀਂ ਅੱਜ ਉੱਥੇ ਜੋਸ਼ ਦੇਖਿਆ?
ਹਾਂਜੀ।
ਜਿਹੜਾ ਹੁਣ ਇਹ ਨਹੀਂ ਮੈਨੂੰ ਪਤਾ ਵੀ ਉਹ ਰਾਜਕੁਮਾਰ ਗੁਪਤਾ ਜੀ ਦੇ ਜਾਣ ਕਰਕੇ ਸੀਗਾ ਕਿ ਪ੍ਰਧਾਨ ਜੀ ਦੇ ਆਉਣ ਕਰਕੇ ਸੀਗਾ, ਪਰ ਇੰਨੇ ਦਿਨ ਗੁਪਤਾ ਜੀ ਨਾਲ ਸੀ ਤੇ ਇਦਾਂ ਦਾ ਜੋਸ਼ ਨਹੀਂ ਸੀ ਕਦੀ ਬਣਿਆ। ਅੱਜ ਇੰਨਾ ਪਿਆਰ ਸੁਜਾਨਪੁਰ ਦੇ ਲੋਕਾਂ ਨੇ ਦਿੱਤਾ, ਇਸ ਕਰਕੇ ਗੁਪਤਾ ਜੀ ਚਲੋ ਸਾਡੇ ਨਾਲ ਜਿੰਨੇ ਦਿਨ ਲਾ ਗਏ, ਜਿੱਥੇ ਰਹਿਣ ਖੁਸ਼ ਰਹਿਣ, ਕੋਈ ਸਾਡੀ ਇਲਵਿਲ ਨਹੀਂ ਹੁੰਦੀ ਕਿਸੇ ਨਾਲ, ਇਹ ਰਾਜਨੀਤੀ ਹੈ, ਪਰ ਅਸੂਲ ਦੇ ਮੁਤਾਬਕ ਇਦਾਂ ਚਾਹੀਦਾ ਨਹੀਂ ਹੁੰਦਾ ਜਦੋਂ ਇਲੈਕਸ਼ਨ ਇਸ ਮੁਤਾਬਕ ਹੋਵੇ। ਪਰ ਚਲੋ ਉਹਨਾਂ ਦਾ ਨਿੱਜੀ ਫੈਸਲਾ।
ਪਰ ਤੁਹਾਡੇ ਵੱਲੋਂ ਪੂਰਾ ਵਿਸ਼ਵਾਸ ਜਿਹੜਾ ਦਿਖਾਇਆ ਗਿਆ।
ਲੀਡਰਾਂ ਦਾ ਸਰ ਜ਼ਮੀਰ, ਲੀਡਰਾਂ ਦਾ ਜ਼ਮੀਰ ਕਿੱਥੇ ਰਹਿ ਜਾਂਦਾ ਜਦੋਂ ਪਾਰਟੀਆਂ ਦਲ ਬਦਲ ਕਰਦੇ ਨੇ? ਪਰ ਲੋਕਾਂ ਦਾ ਵਿਸ਼ਵਾਸ ਕਿੱਥੇ ਰਹਿ ਜਾਂਦਾ?
ਨਹੀਂ, ਮੈਂ ਤੇ ਕਿਹਾ ਕਿ ਬਹੁਤ ਭੈੜੀ ਬਿਮਾਰੀ ਹੈ ਇਹ, ਕੋਵਿਡ ਨਾਲੋਂ ਵੀ ਭੈੜੀ ਹੈ, ਇਹ ਬਹੁਤ ਨੁਕਸਾਨ ਕਰ ਰਹੀ ਹੈ। ਇਹਦਾ ਇਲਾਜ ਲੋਕਾਂ ਨੂੰ ਟਾਈਮ ਸਿਰ ਕਰਨਾ ਚਾਹੀਦਾ, ਇਲਾਜ ਵੀ ਲੋਕੀ ਕਰ ਸਕਦੇ।
ਸਰ, ਤੁਸੀਂ ਵਿਸ਼ਵਾਸ ਪੂਰਾ ਦਿਖਾਇਆ ਗਿਆ ਤੁਹਾਡੇ ਵੱਲੋਂ।
ਦੇਖੋ, ਸਾਡੇ ਜਿਹੜੇ ਉੱਥੇ ਲੀਡਰ ਅੱਗੇ ਗਿਆ, ਇੱਕ ਇੱਕ ਬੰਦਾ ਉਹਦੇ ਨਾਲ ਨਹੀਂ ਗਿਆ, ਤੇ ਅੱਜ ਵੀ ਜੇ ਲੀਡਰ ਗਿਆ ਤੇ ਉਦੋਂ ਕਈ ਗੁਣਾ ਵੱਧ ਲੋਕੀ ਚਾਅ ਨਾਲ ਆਏ ਆ। ਇਹੀ ਇਲਾਜ ਹੈ ਵੀ ਜੇ ਕੋਈ ਗਲਤ ਕਰਦਾ, ਸੰਗਤ ਕਹੇ ਕਿ ਗਲਤ ਹੈ, ਵੀ ਇਦਾਂ ਬੇਅਸੂਲੀ ਰਾਜਨੀਤੀ ਨਾ ਕਰੋ, ਆਪੇ ਠੀਕ ਹੋ ਜਾਣਗੇ। ਇਹਨਾਂ ਨੂੰ ਠੀਕ ਕਰਨ ਦਾ ਤਰੀਕਾ ਹੀ ਇੱਕ ਹੈ, ਹੋਰ ਕੋਈ ਇਲਾਜ ਨਹੀਂ।
ਅੱਜ ਜਿਹੜਾ ਰੋਡ ਸ਼ੋਅ ਸੀਗਾ, ਉਸ ਰੋਡ ਸ਼ੋਅ ਦੇ ਵਿੱਚ ਜਿੰਨਾ ਸ਼ਹਿਰ ਵਾਸੀਆਂ ਨੇ, ਜਿੰਨਾ ਨੌਜਵਾਨਾਂ ਨੇ, ਸਾਡੇ ਯੂਥ ਦੇ ਪ੍ਰਧਾਨ ਗੁਰਕ੍ਰਿਸ਼ਨ ਗੁਰੂ ਜੀ ਨੇ, ਉਹਨਾਂ ਦੀ ਸਮੁੱਚੀ ਸਾਰੀ ਟੀਮ ਨੇ ਬਹੁਤ ਉਤਸ਼ਾਹ ਵਿਖਾਇਆ। ਔਰ ਮੇਰਾ ਖਿਆਲ ਹੈ ਕਿ ਵੀ 6-700 ਤੋਂ ਵੱਧ ਮੋਟਰਸਾਈਕਲ ਜਿਹੜਾ ਸੀਗਾ, ਉਹ ਜਿਹੜਾ ਉਸ ਰੋਡ ਸ਼ੋਅ ਦੇ ਵਿੱਚ ਸੀ। ਈਵਨ ਕਿ ਵੀ ਹਜ਼ਾਰਾਂ ਲੋਕਾਂ ਦਾ ਇਕੱਠ ਔਰ ਲੋਕਾਂ ਨੇ ਰਸਤੇ ਜਗ੍ਹਾ ਜਗ੍ਹਾ ਖੜੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਫੁੱਲਾਂ ਦੀ ਵਰਖਾ ਕੀਤੀ ਔਰ ਸਰੋਪੇ ਪਾ ਕੇ ਉਹਨਾਂ ਨਾਲ ਮਤਲਬ ਇਸਤਕਬਾਲ ਕੀਤਾ। ਔਰ ਉਸ ਗੱਲ ਦੀ ਮੈਂ ਵਧਾਈ ਦਿੰਦਾ। ਸਾਨੂੰ ਲੱਗਦਾ ਕਿ ਵੀ ਜਿਸ ਤਰੀਕੇ ਨਾਲ ਸ਼ਰਮਾ ਜੀ ਮਾਹੌਲ ਬਣ ਰਿਹਾ ਔਰ ਪੰਜਾਬ ਪਠਾਨਕੋਟ ਦੇ ਲੋਕਾਂ ਨੇ ਐਕਸੈਪਟ ਕਰ ਲਿਆ ਕਿ ਨਹੀਂ, ਇਸ ਵਾਰ ਜਿਹੜਾ ਵਾ ਬਦਲਾਵ ਵਾਕਈ ਜ਼ਰੂਰੀ ਹੈ, ਉਹ ਬਦਲਾਵ ਜਿਹੜਾ ਬਾਦਲ ਸਾਹਿਬ ਲੈ ਕੇ ਆ ਸਕਦੇ ਨੇ।
ਤੇ 4 ਤਰੀਕ ਦੇ ਨਤੀਜੇ ਤੁਹਾਡੇ
ਇਹ ਸਿਰਫ 4 ਤਰੀਕ ਦੇ ਨਤੀਜੇ ਦੀ। ਔਰ ਉਹਦੇ ਬਾਅਦ ਜਿਹੜਾ ਗੁਰ ਕਰਤਾਰ ਦੇ ਵਿੱਚ ਜਿਹੜਾ ਬਹੁਤ ਵਿਸ਼ਾਲ ਇਕੱਠ ਸੀਗਾ, ਜਿਹੜਾ ਕਿ ਟਾਈਮ ਸਮਾਂ 6 ਵਜੇ ਦਾ ਸੀਗਾ ਪਹੁੰਚਣ ਦਾ, ਔਰ ਸੁਖਬੀਰ ਜੀ ਜਿਹੜੇ ਨੇ ਉੱਥੇ 8, 8:15 ਵਜੇ ਪਹੁੰਚਦੇ ਨੇ, ਲੇਕਿਨ ਉਹਦੇ ਬਾਵਜੂਦ ਵੀ ਜਿਹੜਾ ਇਕੱਠ ਸੀਗਾ, ਲੋਕ ਖੜੇ ਸੀ। ਇਦਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਵਾ ਉਹ ਆਏ ਨਿਰੋਲ ਅਕਾਲੀ ਦਲ ਦੀ ਜਿਹੜੀ ਮੀਟਿੰਗ ਦੇ ਵਿੱਚ, ਮੇਰਾ ਖਿਆਲ ਹੈ ਅੱਜ ਪਠਾਨਕੋਟ ਦੇ ਇਤਿਹਾਸ 'ਚ ਪਹਿਲੀ ਵਾਰ ਇਦਾਂ ਦਾ ਹੋਇਆ। ਔਰ ਮੈਂ ਸਾਰੇ ਪਠਾਨਕੋਟ ਵਾਸੀਆਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਆਪਣੇ ਸੀਨੀਅਰ ਲੀਡਰ ਅਸ਼ੋਕ ਸ਼ਰਮਾ ਜੀ ਦਾ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਤੇ ਰਹਿਨੁਮਾਈ ਦੇ ਵਿੱਚ ਇਹ ਸਾਰਾ ਮੈਂ ਇਹੀ ਕੰਮ ਕਰ ਸਕਿਆ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.